ਤੇ ਹੁਣ ਕਹਿੰਦਾ ਮੈਂ ਛੱਬੀ ਜਨਵਰੀ ਨੂੰ ਐਲਾਨ ਕਰੂੰਗਾ ਕਿ ਇਲੈਕਸ਼ਨ ਆ ਗਏ ਐਮਪੀ ਦੇ, ਵੀ ਮੈਂ ਸਾਰੇ ਜਿਹੜੇ ਪੁਰਾਣੇ ਕਾਰਡ ਹੈ ਕੈਂਸਲ ਕੀਤੇ, ਉਹ ਬਹਾਲ ਕੀਤੇ ਹੈ, ਕੀਤੇ ਜਾਣਗੇ। ਉਹਨਾਂ ਨੇ ਇਹ ਕਿਹਾ ਸੀ ਵੀ ਹੁਣ ਜਿਹੜਾ ਅਸੀਂ ਗੋਰਿਆਂ ਤੋਂ ਤਾਂ ਖਹਿੜਾ ਛੁਡਾ ਲਿਆ, ਪਰ ਸਾਨੂੰ ਇੱਕ ਵਾਰੀ ਫੇਰ ਕਾਲਿਆਂ ਨਾਲ ਵੀ ਲੜਾਈ ਲੜ ਕੇ ਸਾਨੂੰ ਆਜ਼ਾਦ ਹੋਣਾ ਪਊਗਾ। ਜਿਹੜੀ ਪੰਜਾਬ ਸਰਕਾਰ ਦੋ ਰੁਪਏ ਕਿਲੋ ਦਿੰਦੀ ਹੈ ਨਾ, ਉਹ ਕਿਸੇ ਨੂੰ ਨਹੀਂ ਮਿਲੀ। ਸਿਰਫ ਜਿਹੜੀ ਕੇਂਦਰ ਨੂੰ ਆ ਰਹੀ ਹੈ ਉਹੀ ਮਿਲ ਰਹੀ ਹੈ, ਤੇ ਉਹਨਾਂ 'ਚ ਵੀ ਸਾਡੇ ਗਰੀਬ ਪਰਿਵਾਰਾਂ ਨਾਲ ਨੁਕਸਾਨ ਕੀਤਾ। ਕੀ ਹੋਇਆ? ਉਹਨਾਂ 'ਚੋਂ ਵੀ ਕਾਰਡ ਕੱਟ ਤੇ ਵੀ ਜਿਹੜੀ ਕੇਂਦਰ ਤੋਂ ਸਾਡੇ ਪਰਿਵਾਰਾਂ ਨੂੰ, ਗਰੀਬਾਂ ਨੂੰ ਮਿਲਦੀ ਹੈ, ਉਹ ਤਾਂ ਮਿਲ ਲੈਣ ਦਿਓ, ਤੁਸੀਂ ਆਪ ਤਾਂ ਦੇਣੀ ਨਹੀਂ, ਉਹ ਵੀ ਸਾਡੀ ਕੱਟਤੀ।
ਕਿਸਾਨਾਂ ਵੱਲੋਂ ਛੱਬੀ ਜਨਵਰੀ ਨੂੰ ਟਰੈਕਟਰ ਮਾਰਚ ਕੱਢਿਆ ਜਾ ਰਿਹਾ ਸ਼ਹਿਰ ਦੇ ਵਿੱਚ, ਗੱਲਬਾਤ ਕਰਦੇ ਹਾਂ ਕਿਉਂ ਕੱਢਿਆ ਜਾ ਰਿਹਾ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਸਭ ਤੋਂ ਪਹਿਲਾਂ ਤਾਂ ਲੋਕ ਸੰਘਰਸ਼ ਸੰਯੁਕਤ ਕਿਸਾਨ ਯੂਨੀਅਨ ਵੱਲੋਂ ਸੂਬਾ ਪ੍ਰਧਾਨ ਗੁਰਜੀਤ ਸਿੰਘ ਜਿੱਤ ਗਿੱਲ ਵੱਲੋਂ ਤੁਹਾਨੂੰ ਬਹੁਤ ਧੰਨਵਾਦੀ ਹਾਂ, ਜੋ ਸਾਡੀ ਅੱਜ ਛੱਬੀ ਜਨਵਰੀ ਦੀ ਸੰਯੁਕਤ ਕਿਸਾਨ ਮੋਰਚੇ ਵੱਲੋਂ ਜੋ ਟਰੈਕਟਰ ਪਰੇਡ ਕੀਤੀ ਹੈ, ਉਹਨਾਂ ਦੀ ਕਵਰਿੰਗ ਕਰਨ ਆਏ ਹੈ, ਬਹੁਤ ਧੰਨਵਾਦੀ ਹਾਂ।
ਤਾਂ ਤੁਹਾਡੇ ਵੱਲੋਂ ਟਰੈਕਟਰ ਪਰੇਡ ਕੀਤੀ ਜਾਣੀ ਹੈ, ਦੂਜੇ ਪਾਸੇ ਸਰਕਾਰਾਂ ਦਮਗਜੇ ਮਾਰਦੀਆਂ ਨੇ ਨੇ ਸਾਰਿਆਂ ਲਈ ਜਿਹੜਾ ਸੰਵਿਧਾਨ ਬਣਿਆ ਹੋਇਆ ਤੇ ਕਾਨੂੰਨ ਇੱਕ ਆ। ਤੁਸੀਂ ਦੱਸੋ ਕਿ ਕਾਨੂੰਨ ਇੱਕ ਆ, ਆਜ਼ਾਦੀ ਮਿਲੀ ਹੈ?
ਮੇਰੇ ਹਿਸਾਬ ਨਾਲ ਤਾਂ ਆਜ਼ਾਦੀ ਨਹੀਂ ਮਿਲੀ ਹੈ। ਕਾਰਨ ਕੀ ਹੈ ਕਿ ਪਹਿਲਾਂ ਵੀ ਜਿਹੜਾ ਹੈਗਾ, ਜਦੋਂ ਅੰਗਰੇਜ਼ਾਂ ਦਾ ਰਾਜ ਸੀ ਉਦੋਂ ਵੀ ਕੋਆਪਰੇਟ ਜਿਹੜੀਆਂ ਹੈਗੀਆਂ ਸੀਗੀਆਂ ਉਹਨਾਂ ਦਾ ਰਾਜ ਸੀ, ਹੁਣ ਵੀ ਕੋਆਪਰੇਟ ਦਾ ਰਾਜ ਹੈ। ਕਾਰਨ ਕੀ ਹੈ ਕਿ ਜਿੰਨੇ ਵੀ ਕੋਆਪਰੇਟ ਘਰਾਣੇ ਹੈ, ਦਸ ਪੰਦਰਾਂ ਘਰਾਣੇ ਆ ਜਿਹੜੇ ਹਿੰਦੁਸਤਾਨ ਦੇ ਵਿੱਚ, ਉਹਨਾਂ ਦੇ ਧੁਰੇ 'ਤੇ ਹੀ ਸਰਕਾਰ ਚੱਲਦੀ ਹੈ। ਜਦੋਂ ਇਲੈਕਸ਼ਨ ਆਉਂਦੇ ਹੈ ਉਹ ਉਹਨਾਂ ਨੂੰ ਫੰਡਿੰਗ ਕਰਦੇ ਹੈ। ਜਦੋਂ ਫੰਡ ਕਰਕੇ ਉਹ ਸਰਕਾਰਾਂ ਬਣ ਜਾਂਦੀਆਂ, ਤਾਂ ਸਰਕਾਰਾਂ ਬਣਨ ਤੋਂ ਬਾਅਦ ਜੋ ਕੋਆਪਰੇਟ ਘਰਾਣੇ ਜਿਵੇਂ ਹੀ ਕਹਿੰਦੇ ਆ ਸਰਕਾਰਾਂ ਉਵੇਂ ਹੀ ਚੱਲਦੀਆਂ। ਜੋ ਆਪਣੇ ਸ਼ਹੀਦ ਭਗਤ ਸਿੰਘ ਵਰਗਿਆਂ ਨੇ ਕੁਰਬਾਨੀ ਦੇ ਕੇ ਦੇਸ਼ ਨੂੰ ਆਜ਼ਾਦ ਕਰਾਇਆ ਜਦੋਂ, ਤਾਂ ਉਦੋਂ ਉਹਨਾਂ ਨੇ ਇਹ ਕਿਹਾ ਸੀ ਵੀ ਹੁਣ ਜਿਹੜਾ ਅਸੀਂ ਗੋਰਿਆਂ ਤੋਂ ਤਾਂ ਖਹਿੜਾ ਛੁਡਾ ਲਿਆ, ਪਰ ਸਾਨੂੰ ਇੱਕ ਵਾਰੀ ਫੇਰ ਕਾਲਿਆਂ ਨਾਲ ਵੀ ਲੜਾਈ ਲੜ ਕੇ ਸਾਨੂੰ ਆਜ਼ਾਦ ਹੋਣਾ ਪਊਗਾ, ਤਾਂ ਹੀ ਅਸੀਂ ਸਵਰਗ ਦੇ ਵਿੱਚ ਜਾਵਾਂਗੇ। ਤੇ ਉਹੀ ਜੋ ਉਹਨਾਂ ਦੀ ਸੋਚ ਸੀ, ਉਹਨਾਂ ਨੇ ਜੋ ਸਾਨੂੰ ਦੱਸਿਆ ਸੀ ਵੀ ਜੋ ਅੱਜ ਕੋਆਪਰੇਟ ਘਰਾਣਿਆਂ ਦੇ ਵਿੱਚ ਬਣ ਕੇ ਰਲ ਕੇ ਸਾਡੇ ਨਾਲ ਇਹ ਕਾਲੇ ਜਿਹੜੇ ਆਪਣੇ ਇੱਧਰਲੇ ਰਹਿਣ ਵਾਲੇ ਲੋਕ ਆਪਾਂ ਨੂੰ ਜਿਹੜਾ ਤੰਗ ਪਰੇਸ਼ਾਨ ਕਰ ਰਹੇ ਆ, ਲੋਕਾਂ ਦੇ ਗਰੀਬ ਪਰਿਵਾਰਾਂ ਦੇ ਉੱਤੇ ਵੱਧ ਤੋਂ ਵੱਧ ਟੈਕਸ ਲਾਉਂਦੇ ਆ ਤੇ ਉਹਨਾਂ ਨੂੰ ਕਰੋੜਾਂ ਕਰੋੜਾਂ ਰੁਪਈਏ ਕੋਆਪਰੇਟ ਘਰਾਣਿਆਂ ਦੇ ਮਾਫ ਕਰ ਦਿੰਦੇ ਆ, ਤੇ ਜੇਕਰ ਸਾਡੇ ਗਰੀਬ ਪਰਿਵਾਰ ਨੇ ਕਿਸੇ ਦਾ ਦਸ ਹਜ਼ਾਰ ਰੁਪਈਆ ਦੇਣਾ ਉਹਨਾਂ ਨੂੰ ਜੇਲ੍ਹ 'ਚ ਧੱਕਦੇ ਆ। ਉਹੀ ਕਾਰਨ ਹੈ ਜਿਹੜਾ ਇਹ ਕੰਮ ਚੱਲ ਰਿਹਾ ਹੈ, ਇਹ ਕੰਮ ਚੱਲ ਰਿਹਾ, ਇਹ ਸਿਰਫ ਉਹੀ ਹੈ ਵੀ ਜੇਕਰ ਆਪਾਂ ਜਿਹੜੇ ਆਪਣੇ ਹੁਣ ਕਾਲਿਆਂ ਦਾ ਰਾਜ ਹੈ ਇਹਨਾਂ ਨੂੰ ਖਤਮ ਕਰਕੇ ਸੰਘਰਸ਼ ਕਰਨਾ ਪਊ ਪੈਣਾ। ਇਸ ਕਰਕੇ ਮੈਨੂੰ ਮੈਂ ਸਾਰੀਆਂ ਕਿਸਾਨ ਜਥੇਬੰਦੀਆਂ ਤਾਂ ਹਾਜ਼ਰ ਹੀ ਹੈ, ਵਪਾਰੀ ਵਰਗ ਨੂੰ ਵੀ ਤੇ ਮਜ਼ਦੂਰ ਵਰਗ ਨੂੰ ਵੀ, ਜਿੰਨੇ ਵੀ ਇਸ ਆਪਣੇ ਹਿੰਦੁਸਤਾਨ ਦੇ ਵਿੱਚ ਰਹਿੰਦੇ ਆ, ਇਹ ਰਲ ਕੇ ਜੇ ਆਪਾਂ ਸੰਘਰਸ਼ ਕਰਾਂਗੇ ਤਾਂ ਤਾਂ ਹੀ ਇਹਨਾਂ ਤੋਂ ਖਹਿੜਾ ਛੁਡਾਇਆ ਜਾ ਸਕਦਾ, ਨਹੀਂ ਆਪਾਂ ਤੋਂ ਬਹੁਤ ਔਖਾ ਹੋ ਜਾਊਗਾ।
ਸ਼ਹੀਦ ਭਗਤ ਸਿੰਘ ਦਾ ਨਾਮ ਲਿਆ ਤੁਸੀਂ, ਸ਼ਹੀਦ ਭਗਤ ਸਿੰਘ ਤੇ ਬਾਬਾ ਸਾਹਿਬ ਅੰਬੇਦਕਰ ਦੀ ਫੋਟੋ ਲਗਾਈ ਹੈ, ਕਹਿੰਦੇ ਅਸੀਂ ਤਾਂ ਉਹਨਾਂ ਦੇ ਪਾਏ ਪੂਰਨਿਆਂ ਤੇ ਚੱਲਦੇ ਹਾਂ। ਪਹਿਲੀ ਸਰਕਾਰ ਆ ਜਿਨ੍ਹਾਂ ਨੇ ਸ਼ਹੀਦਾਂ ਦਾ ਸਨਮਾਨ ਕਰਨ ਦੇ, ਸ਼ਹੀਦਾਂ ਦੁਆਰਾ ਪਾਏ ਪੂਰਨਿਆਂ ਤੇ ਚੱਲਣ ਦੀ ਜਿਹੜੀ ਕੋਸ਼ਿਸ਼ ਕੀਤੀ ਆ।
ਉਹ ਇੱਕ ਲੋਕ ਵਿਖਾਵਾ ਹੈ। ਪੱਗ ਬੰਨਣ ਨਾਲ ਜਾਂ ਗਲ ਦੇ ਵਿੱਚ ਉਸ ਨਾਲ ਦਾ ਕੱਪੜਾ ਪਾਉਣ ਨਾਲ ਇਹ ਕੰਮ ਨਹੀਂ ਹੁੰਦਾ। ਜਿਹੜੀ ਤੁਸੀਂ ਹੁਣ ਸਰਕਾਰ ਦੀ ਕਰ ਰਹੇ ਆ, ਪੰਜਾਬ ਸਰਕਾਰ ਦੀ ਗੱਲ ਕਰ ਰਹੇ ਆ, ਜਾਂ ਇਹ ਕੀ ਹੈ, ਇਹਨਾਂ ਨੇ ਅੰਬੇਦਕਰ ਦਾ ਤੇ ਭਗਤ ਸਿੰਘ ਦੀ ਫੋਟੋ ਤਾਂ ਲਾਈ ਹੈ, ਪਰ ਇਹ ਨਹੀਂ, ਇਹ ਭਾਜਪਾ ਦੀ ਦੂਜੀ ਪਾਰਟੀ ਹੈ। ਸਿਰਫ ਕਾਂਗਰਸ ਨੂੰ ਖਤਮ ਕਰਨ ਦੇ ਖਾਤਰ ਇਹਨਾਂ ਨੇ ਇੱਕ ਹੋਰ ਪਾਰਟੀ ਬਣਾਈ ਹੈ। ਜੋ ਤੁਸੀਂ ਦੇਖੋ, ਜਿੰਨੀਆਂ ਵੀ ਕਾਰਵਾਈਆਂ ਹੁੰਦੀਆਂ, ਜੋ ਮੋਦੀ ਸਰਕਾਰ ਉੱਤੋਂ ਹੁਕਮ ਕਰਦੀ ਹੈ, ਪੰਜਾਬ ਸਰਕਾਰ ਉਸੇ ਤਰ੍ਹਾਂ ਹੀ ਕਰਦੀ ਹੈ। ਤੁਹਾਨੂੰ ਪਤਾ ਵੀ ਆਹ ਜਿਹੜੇ ਗਰੀਬ ਬੰਦੇ ਹੈ, ਉਹਨਾਂ ਨੂੰ ਕਣਕ ਜਿਹੜੀ ਦੋ ਰੁਪਏ ਕਿਲੋ ਪੰਜਾਬ ਸਰਕਾਰ ਦਿੱਤੀ ਸੀ, ਜਦੋਂ ਦੀ ਇਹਨਾਂ ਦੀ ਸਰਕਾਰ ਆਈ ਹੈ, ਕਿਸੇ ਨੂੰ ਉਹ ਦੋ ਜਿਹੜੀ ਪੰਜਾਬ ਸਰਕਾਰ ਦੋ ਰੁਪਏ ਕਿਲੋ ਦਿੰਦੀ ਹੈ ਨਾ, ਉਹ ਕਿਸੇ ਨੂੰ ਨਹੀਂ ਮਿਲੀ। ਸਿਰਫ ਜਿਹੜੀ ਕੇਂਦਰ ਨੂੰ ਆ ਰਹੀ ਹੈ ਉਹੀ ਮਿਲ ਰਹੀ ਹੈ। ਤੇ ਉਹਨਾਂ 'ਚ ਵੀ ਸਾਡੇ ਗਰੀਬ ਪਰਿਵਾਰਾਂ ਨਾਲ ਨੁਕਸਾਨ ਕੀਤਾ। ਕੀ ਹੋਇਆ? ਉਹਨਾਂ 'ਚੋਂ ਵੀ ਕਾਰਡ ਕੱਟ ਤੇ ਵੀ ਜਿਹੜੀ ਕੇਂਦਰ ਤੋਂ ਸਾਡੇ ਪਰਿਵਾਰਾਂ ਨੂੰ, ਗਰੀਬਾਂ ਨੂੰ ਮਿਲਦੀ ਹੈ, ਉਹ ਤਾਂ ਮਿਲ ਲੈਣ ਦਿਓ, ਤੁਸੀਂ ਆਪ ਤਾਂ ਦੇਣੀ ਨਹੀਂ। ਉਹ ਵੀ ਸਾਡੀ ਕੱਟਤੀ। ਤੇ ਹੁਣ ਕਹਿੰਦਾ ਮੈਂ ਛੱਬੀ ਜਨਵਰੀ ਨੂੰ ਐਲਾਨ ਕਰੂੰਗਾ ਕਿ ਇਲੈਕਸ਼ਨ ਆ ਗਏ ਐਮਪੀ ਦੇ, ਵੀ ਮੈਂ ਸਾਰੇ ਜਿਹੜੇ ਪੁਰਾਣੇ ਕਾਰਡ ਹੈ ਕੈਂਸਲ ਕੀਤੇ, ਉਹ ਬਹਾਲ ਕੀਤੇ ਹੈ, ਕੀਤੇ ਜਾਣਗੇ।
ਪਰ ਪਹਿਲਾਂ ਇਹਨਾਂ ਨੇ ਰਾਸ਼ਨ ਕਾਰਡ ਆ ਜਿਹੜੇ ਕੱਟ ਦਿੱਤੇ ਸੀ, ਕਹਿੰਦੇ ਧਨਾੜ ਲੋਕਾਂ ਦੇ ਕੱਟ ਤੇ। ਹੁਣ ਕਹਿੰਦੇ ਸਾਡੇ ਕੋਲ ਡਾਟਾ ਆ ਗਿਆ ਤੇ ਉਹੀ ਕਾਰਡ ਆ ਜਿਹੜੇ ਬਹਾਲ ਕਰ ਦਿੱਤੇ ਜਾਣਗੇ, ਉਹਨਾਂ ਨੂੰ ਕਣਕ ਮਿਲ ਜੂਗੀ। ਤੁਸੀਂ ਇਸ ਨੂੰ ਕਿਵੇਂ ਦੇਖਦੇ ਹੋ? ਪਹਿਲਾਂ ਕੱਟਣਾ, ਫਿਰ ਕਹਿਣਾ ਵੀ ਉਹੀ ਸਾਡੇ ਕੋਲੇ ਡਾਟਾ ਪਿਆ ਤੇ ਅਸੀਂ ਉਹਨਾਂ ਨੂੰ ਕਣਕ ਆ ਜਿਹੜੀ ਦੇ ਦੇਵਾਂਗੇ।
ਇਹ ਕਾਰਨ ਕੀ ਹੈ? ਲੋਕਾਂ ਨੂੰ ਗੁੰਮਰਾਹ ਕਰਨ ਵਾਲੇ ਪਾਸੇ ਹੈ। ਪਹਿਲਾਂ ਤਾਂ ਉਹਨਾਂ ਦੇ ਕੱਟ ਤੇ ਵੀ ਉਹਨਾਂ ਨੂੰ ਗੁੱਸਾ ਆ ਗਿਆ, ਹੁਣ ਵੀ ਇਲੈਕਸ਼ਨ ਆ ਰਹੇ ਐਮਪੀ ਦੇ, ਉਹਨਾਂ ਦੇ ਬਹਾਲ ਕਰਦੇ ਵੀ ਅਸੀਂ ਸਾਨੂੰ ਵੋਟ ਵੋਟਾਂ ਪੈ ਜਾਣਗੀਆਂ। ਸਿਰਫ ਵੋਟਾਂ ਦਾ ਚੱਕਰ ਹੈ ਇਹਨਾਂ ਨੂੰ, ਕਿਸੇ ਗਰੀਬ ਨਾਲ ਅਮੀਰ ਨਾਲ ਇਹਨਾਂ ਨੂੰ ਕੋਈ ਚੱਕਰ ਨਹੀਂ। ਸਿਰਫ ਇਹਨਾਂ ਨੂੰ ਆਪਦੀ ਕੁਰਸੀ ਤਿੱਕਰ ਮਤਲਬ ਹੈ, ਹੋਰ ਕੋਈ ਨਾ ਮਤਲਬ ਨਹੀਂ। ਪਰ ਇਹ ਸੰਘਰਸ਼ਾਂ ਨਾਲ ਜੋ ਆਪਣਾ ਮਾੜਾ ਕੰਮ ਕਰਦੇ ਆ, ਜਿਵੇਂ ਰਾਸ਼ਨ ਕਾਰਡ ਕੱਟੇ ਸੀ, ਅਸੀਂ ਵਿਰੋਧ ਵੀ ਕੀਤਾ ਜਥੇਬੰਦੀ ਨੇ ਵੀ ਪਹਿਲਾਂ ਜਦੋਂ ਤੁਸੀਂ ਬਣਾਏ ਆ ਉਦੋਂ ਪੂਰੀ ਘੋਖ ਪੜਤਾਲ ਕਰਕੇ ਬਣਾਉਣੇ ਸੀ, ਹੁਣ ਕਿਉਂ ਕੱਟੇ? ਉਹਦੇ 'ਚ ਤੁਸੀਂ ਇਹ ਦੇਖੋ, ਜਿਹੜੇ ਕੋਆਪਰੇਟ ਘਰਾਣੇ, ਜਿਹੜੇ ਤਕੜੇ ਬੰਦੇ ਆ, ਉਹਨਾਂ ਨੂੰ ਮਿਲ ਰਹੀ ਸੀ ਕਣਕ। ਤੇ ਤਕਰੀਬਨ ਤੁਸੀਂ ਪਿੰਡਾਂ 'ਚ ਜਾ ਕੇ ਕਵਰਿੰਗ ਵੀ ਕੀਤੀ ਹੈ, ਗਰੀਬਾਂ ਦੇ ਇੱਕ ਇੱਕ ਕਮਰੇ ਵਾਲੇ ਦੇ ਰਾਸ਼ਨ ਕਾਰਡ ਕੱਟੇ ਗਏ ਸੀ। ਤੇ ਮੈਂ ਪੁੱਛਿਆ ਵੀ ਸੀ ਇੱਥੇ ਆ ਕੇ ਤਹਿਸੀਲ ਦੇ ਵਿੱਚ ਅਫਸਰਾਂ ਨੂੰ, ਮੈਂ ਕਿਹਾ ਜੀ ਇਹ ਕਿਵੇਂ ਕੱਟੇ ਗਏ ਗਰੀਬ ਨੂੰ ਮੂਹਰੇ ਕਰਕੇ? ਤਾਂ ਅਫਸਰਾਂ ਨੇ ਪਤਾ ਮੈਨੂੰ ਕੀ ਕਿਹਾ ਸੀ? ਕਹਿੰਦੇ ਸਾਨੂੰ ਹੁਕਮ ਆ ਗਿਆ ਵੀ ਡੇਢ ਘੰਟੇ ਦੇ ਵਿੱਚ ਵਿੱਚ ਪੰਦਰਾਂ ਪਰਸੈਂਟ ਕਾਰਡ ਕੱਢ ਦਿਓ। ਤੇ ਅਸੀਂ ਕੋਈ ਨਹੀਂ ਵੇਖਿਆ ਕੋਈ ਮਾੜਾ ਚੰਗਾ, ਜਿਹੜੇ ਸਾਡੇ ਮੂਹਰੇ ਆ ਗਏ ਪੰਦਰਾਂ ਪਰਸੈਂਟ ਉਤਲੇ ਕੱਟ ਤੇ ਐਂ ਹੋਇਆ ਸੀ।
ਇਹ ਤਾਂ ਸਰਕਾਰ ਕਹਿੰਦੀ ਸੀ ਅਸੀਂ ਤਾਂ ਇਮਾਨਦਾਰੀ ਬਹੁਤ ਆ, ਨਾ ਤਾਂ ਉਹਨਾਂ ਤੇ ਕਾਰਵਾਈ ਹੋਈ ਜਿਨ੍ਹਾਂ ਨੇ ਗਲਤ ਰਾਸ਼ਨ ਕਾਰਡ ਕੱਟੇ, ਜਿਨ੍ਹਾਂ ਦੇ ਜਿਹੜੇ ਗਰੀਬ ਸੀ, ਤੇ ਜਿਹੜੇ ਧਨਾੜਾਂ ਦੇ ਕੱਟੇ ਸੀ ਨਾ ਉਹਨਾਂ ਤੇ ਕਾਰਵਾਈ ਹੋਈ ਵੀ ਕੀ ਇਹਨਾਂ ਦੇ ਰਾਸ਼ਨ ਕਾਰਡ ਬਣਾਏ ਕਿਉਂ?
ਇਹ ਇਹ ਤਾਂ ਜੀ ਕਹਿੰਦੇ ਸੀ ਜਦੋਂ ਸਰਕਾਰ ਆਈ ਆਈ ਹੈ, ਕਹਿੰਦੇ ਸੀ ਅਸੀਂ ਕਰਪਸ਼ਨ, ਆਪਾਂ ਕਿਸੇ ਨੂੰ ਪੈਸਾ ਨਹੀਂ ਲੈਣ ਦੇਣਾ, ਕੋਈ ਸਾਡਾ ਮੁਲਾਜ਼ਮ ਪੈਸਾ ਨਹੀਂ ਲੈਣਾ। ਤੁਹਾਨੂੰ ਪਤਾ ਵੀ ਹੁਣ ਪਹਿਲਾਂ ਜਿਹੜਾ ਸੌ ਰੁਪਈਏ 'ਚ ਸਾਡਾ ਮਹਿਕਮੇ ਵਾਲੇ, ਸਰਕਾਰੀ ਮਹਿਕਮੇ ਵਾਲੇ ਕੰਮ ਕਰਦੇ ਸੀ, ਸਾਨੂੰ ਉਹ ਦੋ ਦੋ ਹਜ਼ਾਰ ਰੁਪਈਆ ਦੇ ਕੇ ਸਾਡੇ ਬੰਦਿਆਂ ਨੂੰ ਕਰਾਉਣਾ ਪੈਂਦਾ। ਇੰਨਾ ਕੁ ਫਰਕ ਹੋਇਆ ਇਹਨਾਂ ਦੀ ਸਰਕਾਰ ਦਾ।
ਕਾਰਨ ਕੀ ਹੈ? ਇਹਨਾਂ ਨੇ ਵੀ ਉੱਤੋਂ ਵੱਡੇ ਗੱਫੇ ਪਾਤੇ, ਉਹਨਾਂ ਤੋਂ ਬਾਹਲੇ ਪੈਸੇ ਲੈਣ ਵਾਸਤੇ ਉਹਨਾਂ ਨੂੰ ਸਖਤੀ ਕੀਤੀ ਸੀ। ਹੁਣ ਕੋਈ ਡਰਦਾ ਨਹੀਂ, ਮੁਲਾਜ਼ਮ ਉਵੇਂ ਹੀ ਪੈਸੇ ਲੈਂਦੇ ਆ, ਕਿਹਦੇ ਤੇ ਕਾਰਵਾਈ ਕੀਤੀ ਹੈ? ਇਹ ਗਾਪਾਂ ਦੀਆਂ ਸਰਕਾਰਾਂ ਜੀ, ਇਹਨਾਂ ਤੋਂ ਬਚਣਾ ਹੈ ਤਾਂ ਸੰਘਰਸ਼ੀ ਲੋਕਾਂ ਦੇ ਨਾਲ ਖੜੇ ਹੋ ਤੇ ਆਪਣਾ ਹੱਕ ਲੈਣ ਲਈ ਸੰਘਰਸ਼ ਲੜੋਗੇ ਤਾਂ ਤੁਹਾਨੂੰ ਮਿਲ ਜੂਗਾ, ਇਹਨਾਂ ਤੋਂ ਕੁਝ ਨਹੀਂ ਮਿਲਣਾ।
ਤਾਂ ਪਰ ਜੋ ਸੰਵਿਧਾਨ ਆ, ਅੱਜ ਛੱਬੀ ਜਨਵਰੀ ਆ, ਤਾਂ ਉਸ ਦੇ ਅਨੁਸਾਰ ਤਾਂ ਜਿਹੜੇ ਆਪਾਂ ਭੇਜਦੇ ਹਾਂ ਸੰਸਦ ਦੇ ਵਿੱਚ ਉਹਨਾਂ ਨੂੰ ਬਣਾ ਕੇ, ਤੇ ਉਹ ਸਾਨੂੰ ਹੱਕ ਲੈ ਕੇ ਦੇਣਗੇ, ਉਹ ਕਿਉਂ ਨਹੀਂ ਲੈ ਕੇ ਦਿੰਦੇ ਫਿਰ?
ਉਹ ਤੁਹਾਨੂੰ ਦੱਸਿਆ ਜੀ, ਇਹ ਕੋਆਪਰੇਟ ਘਰਾਣਿਆਂ ਤੋਂ ਫੰਡਿੰਗ ਲੈ ਕੇ ਉਹ ਐਮਪੀ ਬਣਦੇ ਆ।
ਪਰ ਵੋਟਾਂ ਤਾਂ ਤੁਸੀਂ ਪਾਉਂਦੇ ਹੋ।
ਜਿਹੜੇ ਆਪਣੇ ਗਰੀਬ ਪਰਿਵਾਰ ਹੈ, ਜਿਨ੍ਹਾਂ ਨੂੰ ਸਿਰਫ ਰੋਟੀ ਤਿੱਕਰ ਹੀ ਮਤਲਬ ਹੈ। ਹੁਣ ਥੋੜਾ ਜਿਹਾ ਕਿਸਾਨ ਤੇ ਮਜ਼ਦੂਰਾਂ ਨੂੰ ਹੁਣ ਅਕਲ ਆਈ ਆ ਵੀ ਆਪਾਂ ਹੱਕ ਤੇ ਲੜਨਾ ਹੈ। ਇਹਨਾਂ ਨੂੰ ਪਤਾ ਹੀ ਨਹੀਂ ਵਿਚਾਰਿਆਂ ਨੂੰ, ਆ ਕੇ ਝੰਡੇ ਲਾ ਕੇ ਘੜੰਮ ਚੌਧਰੀ ਮੂਹਰੇ ਕਰਕੇ ਪਿੰਡਾਂ 'ਚ ਪੰਜ ਪੰਜ ਘੜੰਮ ਚੌਧਰੀ ਬਣਾਏ ਹੋਏ ਆ, ਉਹਨਾਂ ਰਾਹੀਂ ਪ੍ਰੈਸ਼ਰ ਪਾ ਕੇ ਗਰੀਬ ਪਰਿਵਾਰਾਂ ਤੋਂ ਵੋਟਾਂ ਪਾ ਲੈਂਦੇ ਆ। ਪਰ ਹੁਣ ਅਸੀਂ ਜਿਹੜੀਆਂ ਜਥੇਬੰਦੀਆਂ ਸੰਯੁਕਤ ਕਿਸਾਨ ਮੋਰਚੇ ਦੀਆਂ, ਅਸੀਂ ਲੋਕਾਂ ਨੂੰ ਜਾਗਰਤ ਕਰ ਰਹੇ ਹਾਂ, ਪਰ ਇਹਨਾਂ ਦੀ ਲੁੱਟ ਅਸੀਂ ਖਤਮ ਕਰ ਦਿਆਂਗੇ ਜਲਦੀ ਤੋਂ ਜਲਦੀ।
ਪਰ ਹੁਣ ਵਾਲੀਆਂ ਸਰਕਾਰ ਆ ਜਿਹੜੀ ਹੁਣ ਮੌਜੂਦਾ ਸਰਕਾਰ ਹੈ, ਇਹ ਤਾਂ ਕਹਿੰਦੀ ਸਾਡੇ ਕੋਈ ਚੌਧਰ ਕਰਨ ਵਾਲਾ ਹੀ ਹੈ ਨਹੀਂਗਾ, ਅਸੀਂ ਤਾਂ ਨਾ ਕਿਸੇ ਤੇ ਚੌਧਰ ਕਰਨੀ ਆ ਨਾ ਕਰਨੀ ਆ, ਲੋਕਾਂ ਦੇ ਸੇਵਾਦਾਰ।
ਤੁਸੀਂ ਦੇਖੋ ਜਾ ਕੇ ਪਿੰਡਾਂ 'ਚ, ਤੁਹਾਨੂੰ ਪਤਾ ਲੱਗ ਜੂ ਵੀ ਇਹਨਾਂ ਦੀਆਂ ਕਿੰਨੀਆਂ ਕਿੰਨੀਆਂ ਚੌਧਰਾਂ। ਇੱਕ ਟਰੱਕ ਯੂਨੀਅਨ ਕਿੱਡਾ ਕੁ ਅਹੁਦਾ ਹੁੰਦਾ, ਉਹਦੇ ਪਿੱਛੋਂ ਤਾਂ ਇਹ ਛਤਰੋ ਛਤਰੀ ਹੋ ਕੇ ਯੂਨੀਅਨ ਦੇ ਵਿੱਚ ਪ੍ਰਧਾਨ ਬਣਦੇ ਆ। ਹੈਂ, ਨਿੱਕੀਆਂ ਨਿੱਕੀਆਂ ਆ, ਮੰਨ ਲਾ ਮਾਰਕੀਟ ਕਮੇਟੀ ਦਾ ਚੇਅਰਮੈਨ ਆ, ਇਹਦੇ ਪਿੱਛੇ ਕੀ ਕੁਛ ਕਰਿਆ। ਉਹ ਐਮਸੀ ਆਪਣਾ ਜੈਤੋ ਦਾ ਮੰਨ ਲਾ ਕਮੇਟੀ ਦਾ ਪ੍ਰਧਾਨ ਬਣਾਉਣ ਤੇ ਕਿੰਨੀ ਜੱਦੋ ਜਹਿਦ ਕਹੀ ਆ। ਜਿਹੜਾ ਪਿਛਲਾ ਆਪਣਾ ਪ੍ਰਧਾਨ ਹੈ, ਉਹਦੇ ਤੇ ਕੇਸ ਵੀ ਪਰਚੇ ਵੀ ਪਾਏ ਗਏ ਆ। ਇਹ ਤੁਹਾਨੂੰ ਪਤਾ ਜੀ, ਇਹ ਕਿਸੇ ਦਾ ਉਹੀ ਚੱਕਰ ਹੈ ਜੋ ਪਿਛਲੀਆਂ ਸਰਕਾਰਾਂ ਕਰਦੀਆਂ ਸੀ, ਉਹੀ ਹੁਣ ਵਾਲੀ ਸਰਕਾਰ ਕਰਦੀ।
ਤੁਸੀਂ ਤਾਂ ਛੋਟੇ ਛੋਟੇ ਅਹੁਦੇ ਗਿਣਾਤੇ, ਇਹ ਤਾਂ ਕਹਿੰਦੇ ਸੀ ਐਮਐਲਏ ਕਹਿੰਦੇ ਸੀ ਅਸੀਂ, ਮੰਤਰੀ ਕਹਿੰਦੇ ਸੀ ਅਸੀਂ ਤਾਂ ਸਿਕਿਉਰਿਟੀ ਗਾਰਡ ਨਹੀਂ ਲਵਾਂਗੇ, ਗਨਮੈਨ ਨਹੀਂ ਲਵਾਂਗੇ ਜੀ।
ਹੁਣ ਤੁਹਾਨੂੰ ਦੇਖਿਆ ਵੀ ਜਦੋਂ ਕਿਤੇ ਹੁਣ ਇਹਨਾਂ ਦਾ ਐਮਐਲਏ ਜਾਂ ਮੰਤਰੀ ਆਉਂਦਾ, ਤੁਸੀਂ ਦੇਖਿਓ ਅਕਾਲੀਆਂ ਨਾਲ ਤੇ ਕਾਂਗਰਸ ਨੂੰ ਵੱਡੀਆਂ ਲਾਈਨਾਂ ਪੁਲਿਸ ਦੀਆਂ ਮਗਰ ਹੁੰਦੀਆਂ ਇਹਨਾਂ ਦੇ। ਇਹ ਇਹਨਾਂ ਨੇ ਜੋ ਲੋਕਾਂ ਨਾਲ ਵਾਅਦੇ ਕੀਤੇ ਸੀ ਸਰਕਾਰ ਨੇ ਪੂਰੇ ਨਹੀਂ ਕੀਤੇ, ਤੇ ਇਹਨਾਂ ਨੂੰ ਆ ਐਮਪੀ ਦੀਆਂ ਚੋਣਾਂ 'ਚ ਹੀ ਲੋਕ ਦੱਸ ਦੇਣਗੇ ਵੀ ਜੇ ਸਾਡੇ ਕੋਲੇ ਝੂਠ ਬੋਲਿਆ ਤਾਂ ਉਹਦਾ ਰਿਜ਼ਲਟ ਕੀ ਨਿਕਲੂਗਾ।
ਐਮਪੀ ਦੀਆਂ ਚੋਣਾਂ ਦੀ ਗੱਲ ਕੀਤੀ ਹੈ ਤੁਸੀਂ, ਇਹ ਤਾਂ ਕਹਿੰਦੇ ਸੀ ਕਿ ਸਾਨੂੰ ਘਰਾਂ 'ਚ ਆਉਣ ਦੀ ਲੋੜ ਹੀ ਨਹੀਂ ਪੈਣੀ, ਅਸੀਂ ਤਾਂ ਕੰਮ ਹੀ ਇੰਨੇ ਕੁ ਕਰ ਦਾਂਗੇ, ਤੇ ਹੁਣ ਵੀ ਕੰਮ ਇੰਨੇ ਕਰਤੇ। ਜਲੰਧਰ ਵਾਲੀ ਜਿਮਨੀ ਚੋਣ ਕਹਿੰਦੇ ਲੋਕਾਂ ਨੇ ਸਾਨੂੰ ਕੰਮ ਕੀਤਿਆਂ ਤੇ ਵੋਟ ਪਾਈ ਆ।
ਨਹੀਂ, ਲੱਗ ਜੂ ਪਤਾ, ਬਾਹਲਾ ਸਮਾਂ ਨਹੀਂ ਆ, ਕੁਛ ਮਹੀਨੇ ਹੀ ਹੈ, ਪਤਾ ਲੱਗ ਜੂ ਇਹਨਾਂ ਨੂੰ ਵੀ ਕਿੰਨਾ ਕੁ ਅਸੀਂ ਲੋਕਾਂ ਦਾ ਵਿਕਾਸ ਕੀਤਾ ਤੇ ਕਿੰਨੇ ਕੁ ਲੋਕ ਸਾਡੇ ਨਾਲ ਖੜੇ ਆ। ਠੀਕ ਹੈ, ਗੱਪ ਮਾਰ ਕੇ ਇਹਨਾਂ ਨੇ ਉਦੋਂ ਲੋਕਾਂ ਨੂੰ ਗੁੰਮਰਾਹ ਕਰਕੇ ਵੋਟਾਂ ਲੈ ਲਈਆਂ। ਸਮਾਂ ਆ ਰਿਹਾ, ਐਮਪੀ ਦੀ ਚੋਣਾਂ 'ਚ ਦੱਸ ਦਿਆਂਗੇ ਤੁਹਾਨੂੰ ਅਸੀਂ।